ਮਨ ਅਸਾਧ ਸਾਧੇ ਜਨ ਕੋਏ। ਸੋ ਪਹਿਲੇ ਅਸੀਂ ਮਨ ਨੂੰ ਸਾਧਾਂਗੇ, ਫਿਰ ਉਸ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਮਨ ਸਧੇਗਾ ਕਿਵੇਂ? ਨਾਮ ਜਪਣ ਨਾਲ। ਜੈਸੇ ਨਾਮ ਜਪਦੇ ਹਾਂ, ਮਨ ਭੱਜਦਾ ਇੱਧਰ ਉੱਧਰ, ਉਸ ਨੂੰ ਫਿਰ ਮੋੜ ਕੇ ਲਿਆਉਣਾ, ਫਿਰ ਮੋੜ ਕੇ ਲਿਆਉਣਾ। ਮਨ ਦਾ ਅਰਥ ਹੈ ਨਾ ਮਨ। ਜੋ ਮਨ ਚਾਹ ਰਿਹਾ ਹੈ, ਨੈਚੁਰਲੀ ਚਾਹ ਰਿਹਾ ਹੈ, ਉਸ ਨੂੰ ਨਹੀਂ ਮੰਨਣਾ, ਉਸ ਨੂੰ ਅਸੀਂ ਮੋੜਨਾ ਹੈ ਕਿ ਬਈ ਮਹਾਂਪੁਰਸ਼ ਕਿਹਾ ਕਰਦੇ ਸੀ, ਮਨ ਭਾਗਤਾ ਹੈ ਤੋ ਭਾਗਨੇ ਦੇ, ਇਸ ਤਰ੍ਹਾਂ ਰੱਖ ਸਰੀਰ। ਸੋ ਮਨ ਭੱਜਦਾ ਹੈ ਪਹਿਲੇ ਵਿਕਾਰਾਂ ਵੱਲ, ਫਿਰ ਅਸੀਂ ਸਾਡਾ ਸਰੀਰ ਵੀ ਉਹ ਮਨ ਦੇ ਪਿੱਛੇ ਭੱਜੀ ਜਾਂਦਾ ਹੈ। ਤਾਂ ਹੀ ਸਾਰੇ ਕੁਕਰਮ ਹੋ ਰਹੇ ਹਨ। ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਜਾ ਕਾ ਮਨ ਹੋਏ ਸਗਲ ਕੀ ਰੀਨਾ, ਚਰਨ ਧੂੜ ਸਾਰਿਆਂ ਦੀ। ਹਰ ਹਰ ਨਾਮ ਤਿਨ ਘਟ ਘਟ ਚੀਨਾ। ਖੁਸ਼ੀ ਤਾਂ ਹੀ ਆਏਗੀ, ਸ਼ਾਂਤੀ ਤਾਂ ਹੀ ਆਏਗੀ ਜੇ ਅਸੀਂ ਆਪਣੇ ਆਪ ਨੂੰ ਸਭ ਤੋਂ ਨੀਵਾਂ ਸਮਝ ਲਵਾਂਗੇ।